ਫਰੀਦਕੋਟ ਸੀਟ ਦੇ ਉੱਤੇ ਹੰਸਰਾਜ ਹੰਸ ਦੇ ਹਾਲਾਤ ਉਹ ਸਰਬਵਿਆਪੀ ਨੇ, ਹਰ ਕੋਈ ਵੇਖ ਸਕਦਾ ਕੀ ਹਾਲਾਤ ਬਣੇ ਹੋਏ ਨੇ ਉੱਥੇ, ਕਿਸ ਤਰ੍ਹਾਂ ਦੀ ਹਾਲਤ ਦੇ ਵਿੱਚੋਂ ਭਾਜਪਾ ਲੰਘ ਰਹੀ ਹੈ, ਹੰਸਰਾਜ ਹੰਸ ਲੰਘ ਰਹੇ ਨੇ। ਪਰ ਇਹਨਾਂ ਹਾਲਾਤਾਂ ਤੋਂ ਉੱਭਰਨ ਦੀ ਕੋਸ਼ਿਸ਼ ਹੰਸਰਾਜ ਹੰਸ ਪੂਰੀ ਕਰ ਰਹੇ ਨੇ। ਹਾਲ ਹੀ ਦੇ ਵਿੱਚ ਵੀ ਫਰੀਦਕੋਟ ਹਲਕੇ ਦੇ ਇੱਕ ਨੇਚਰ ਪਾਰਕ ਦੇ ਵਿੱਚ ਇਹੋ ਜਿਹੀ ਗੱਲ ਹੋਈ ਹੈ ਜਿਸ ਨੂੰ ਵੇਖ ਕੇ ਇੱਕ ਵਾਰ ਤਾਂ ਹਾਸਾ ਵੀ ਆਉਂਦਾ, ਪਰ ਇਹ ਵੀ ਪ੍ਰਤੀਤ ਹੁੰਦਾ ਕਿ ਹੰਸਰਾਜ ਹੰਸ ਕਿਵੇਂ ਇੱਕ ਮੌਕਾ ਵੀ ਛੱਡਣਾ ਨਹੀਂ ਚਾਹੁੰਦੇ, ਕਿਉਂਕਿ ਜਿਸ ਸਥਿਤੀ ਦੇ ਵਿੱਚ ਉਹ ਮੌਜੂਦ ਨੇ ਉਸ ਸਥਿਤੀ ਦੇ ਵਿੱਚ ਉਹ ਹਰਗਿਜ਼ ਜਿੱਤ ਤੋਂ ਦੂਰ ਹੀ ਰਹਿਣਗੇ। ਪਰ ਜੇ ਹੁਣ ਦੀ ਗੱਲ ਕਰੀਏ, ਜੋ ਹਾਲ ਹੀ ਦੇ ਵਿੱਚ ਵਾਪਰਿਆ, ਹੰਸਰਾਜ ਹੰਸ ਨੇ ਇਹੋ ਜਿਹਾ ਕੀ ਕੀਤਾ, ਉਹਦੇ ਉੱਤੇ ਨਿਗਾਹ ਮਾਰੀਏ ਤਾਂ ਦਰਅਸਲ ਇਹ ਸਾਰਾ ਮਾਮਲਾ ਇੱਕ ਨੇਚਰ ਪਾਰਕ ਦਾ ਜਿਹੜਾ ਫਰੀਦਕੋਟ ਹਲਕੇ ਦੇ ਵਿੱਚ ਆਉਂਦਾ। ਹੰਸਰਾਜ ਹੰਸ ਤੜਕਸਾਰ ਉੱਥੇ ਪਹੁੰਚ ਜਾਂਦੇ ਨੇ। ਹਾਲਾਂਕਿ ਇਸ ਨੇਚਰ ਪਾਰਕ ਦੇ ਵਿੱਚ ਕਰਮਜੀਤ ਅਨਮੋਲ ਨੇ ਆਉਣਾ ਹੁੰਦਾ ਹੈ। ਚਰਚਾਵਾਂ ਹੁੰਦੀਆਂ ਕਿ ਕਰਮਜੀਤ ਅਨਮੋਲ ਇਸ ਨੇਚਰ ਪਾਰਕ 'ਚ ਆ ਕੇ ਨਾਲ ਸੈਰ ਕਰਨਗੇ, ਸਵੇਰ ਦੀ ਸੈਰ ਹੋਏਗੀ ਔਰ ਨਾਲ ਨਾਲ ਲੋਕਾਂ ਦੇ ਨਾਲ ਗੱਲਬਾਤ ਵੀ ਹੋਵੇਗੀ, ਪ੍ਰਚਾਰ ਦਾ ਪ੍ਰਚਾਰ ਹੋ ਜਾਏਗਾ, ਸਿਹਤ ਦੀ ਸਿਹਤ ਬਣ ਜੂਗੀ। ਪਰ ਇਸ ਪਲਾਨ ਦੇ ਉੱਤੇ ਪਾਣੀ ਫੇਰ ਦਿੱਤਾ ਗਿਆ ਹੰਸਰਾਜ ਹੰਸ ਵੱਲੋਂ। ਮੌਕੇ ਤੇ ਚੌਕਾ ਮਾਰਨਾ ਸ਼ਾਇਦ ਹੰਸਰਾਜ ਹੰਸ ਤੋਂ ਕੋਈ ਸਿੱਖੇ, ਕਿਉਂਕਿ ਜਦੋਂ ਇਸ ਗੱਲ ਦੀ ਕਨਸੋਹ ਮਿਲਦੀ ਹੰਸਰਾਜ ਹੰਸ ਨੂੰ, ਕਰਮਜੀਤ ਅਨਮੋਲ ਤੋਂ ਪਹਿਲਾਂ ਸਵੇਰੇ ਸਵਖਤੇ ਉੱਠ ਕੇ ਨੇਚਰ ਪਾਰਕ ਪਹੁੰਚ ਜਾਂਦੇ ਨੇ। ਉੱਥੇ ਜਾ ਕੇ ਨਾਲੇ ਤਾਂ ਲੋਕਾਂ ਦੇ ਨਾਲ ਗੱਲਬਾਤ ਕਰਦੇ ਨੇ ਤੇ ਨਾਲੇ ਪ੍ਰਚਾਰ ਕਰਦੇ ਨੇ, ਨਾਲੇ ਗੀਤ ਸੰਗੀਤ ਸੁਣਾਉਂਦੇ ਨੇ, ਗੁਣਗੁਣਾਉਂਦੇ ਨੇ ਤੇ ਨਾਲ ਹੀ ਲੋਕਾਂ ਦੇ ਨਾਲ ਗੱਲਬਾਤ ਵੀ ਕਰਦੇ ਨੇ। ਪਰ ਇਹ ਸਾਰਾ ਮਾਮਲਾ ਇੱਕ ਵੱਖਰੇ ਪਹਿਰਾਵੇ ਦੇ ਵਿੱਚ, ਹੁਣ ਤੱਕ ਹੰਸਰਾਜ ਹੰਸ ਨੂੰ ਜਦ ਵੀ ਦੇਖਿਆ ਚੋਲੇ 'ਚ ਦੇਖਿਆ ਆ। ਉਹ ਕਹਿੰਦੇ ਕਿ ਦਰਵੇਸ਼ਾਂ ਦਾ ਇਹ ਅੰਦਾਜ਼ ਹੈ, ਆਪਣੇ ਆਪ ਨੂੰ ਜ਼ਰੂਰ ਦਰਵੇਸ਼ ਦੱਸਦੇ ਨੇ ਔਰ ਉਸੇ ਅੰਦਾਜ਼ ਦੇ ਵਿੱਚ ਰਹਿਣਾ ਪਸੰਦ ਕਰਦੇ ਨੇ ਹੰਸਰਾਜ ਹੰਸ। ਉਹ ਬੜੇ ਆਲਮੀ ਖਿਆਲਾਤਾਂ ਦੇ ਮਾਲਕ ਨੇ, ਪਰ ਇਹਨਾਂ ਮਸਲਿਆਂ ਨੂੰ ਲੈ ਕੇ ਹੰਸਰਾਜ ਹੰਸ ਨੇ ਸ਼ਾਇਦ ਉਹ ਚੋਲਾ ਹੁਣ ਥੋੜੀ ਦੇਰ ਲਈ ਸਹੀ ਪਰ ਉਤਾਰਨਾ ਜ਼ਰੂਰੀ ਸਮਝ ਲਿਆ, ਕਿਉਂਕਿ ਚੋਲੇ ਦੀ ਥਾਂ ਦੇ ਉੱਤੇ ਹੁਣ ਟਰੈਕ ਸੂਟ ਪਾ ਲਏ ਗਏ, ਪਜਾਮੇ ਪਾ ਲਏ ਗਏ ਤੇ ਉੱਪਰ ਟਰੈਕ ਸੂਟ ਵਾਲੀ ਜੈਕਟ ਪਾ ਕੇ ਤੇ ਨਾਲ ਟੋਪੀ ਪਾ ਕੇ ਹੰਸਰਾਜ ਹੰਸ ਦੌੜਾਂ ਕੱਢਣ ਪਹੁੰਚ ਜਾਂਦੇ ਨੇ ਨੇਚਰ ਪਾਰਕ ਦੇ ਵਿੱਚ, ਜਿੱਥੇ ਜਾ ਕੇ ਲੋਕਾਂ ਦੇ ਸਮੀਪ ਬਹਿੰਦੇ ਨੇ। ਲੋਕ ਹੰਸਰਾਜ ਹੰਸ ਨੂੰ ਵੇਖ ਕੇ ਗਦਗਦ ਹੋ ਜਾਂਦੇ ਨੇ। ਸ਼ਹਿਰੀ ਇਲਾਕਾ, ਇੱਥੇ ਜਾਣ ਲੈਣਾ ਬਹੁਤ ਜ਼ਰੂਰੀ ਹੈ, ਸ਼ਹਿਰੀ ਇਲਾਕਾ। ਜੇ ਇਹੀ ਇਲਾਕਾ ਦਿਹਾਤ ਦਾ ਹੁੰਦਾ ਤੇ ਸ਼ਾਇਦ ਇਹ ਹਾਲਾਤ ਨਾ ਹੁੰਦੇ। ਔਰ ਵੱਡੀ ਗੱਲ ਇਹ ਕਿ ਇਸ ਨੇਚਰ ਪਾਰਕ ਦੇ ਵਿੱਚ ਕਿਸਾਨ ਮੌਜੂਦ ਨਾ ਸਨ। ਜੇ ਕਿਸਾਨ ਹੁੰਦੇ ਤਾਂ ਸ਼ਾਇਦ ਇਹ ਹਾਲਾਤ ਇੱਥੇ ਨਾ ਬਣਦੇ, ਪਰ ਜੋ ਹਾਲਾਤ ਬਣੇ, ਜਿੱਦਾਂ ਦੀ ਹਾਂ ਪੱਖੀ ਤਜਵੀਜ਼ ਸਾਹਮਣੇ ਆਈ, ਜਿਵੇਂ ਦਾ ਹਾਂ ਪੱਖੀ ਹੁੰਗਾਰਾ ਮਿਲਿਆ ਹੰਸਰਾਜ ਹੰਸ ਨੂੰ, ਉਹ ਤਸਵੀਰਾਂ ਦੇ ਵਿੱਚ ਸਾਫ਼ ਪ੍ਰਤੱਖ ਨਜ਼ਰ ਆਉਂਦਾ। ਹੰਸਰਾਜ ਹੰਸ ਉੱਥੇ ਬਹਿੰਦੇ ਨੇ, ਗਾਣੇ ਸੁਣਾਉਂਦੇ ਨੇ, ਗੀਤ ਸੁਣਾਉਂਦੇ ਨੇ। ਜਿੱਥੇ ਹੰਸਰਾਜ ਹੰਸ ਬਹਿ ਜਾਣ ਤੇ ਉੱਥੇ ਜੇ ਫਰਮਾਇਸ਼ ਆਵੇ ਗਾਉਣ ਦੀ ਤੇ ਹੰਸਰਾਜ ਹੰਸ ਜੇ ਨਾ ਸੁਣਾਉਣ, ਇਹ ਵੀ ਆਪਣੇ ਆਪ ਦੇ ਵਿੱਚ ਨਾ ਹੋਈ ਗੱਲ ਹੁੰਦੀ ਹੈ। ਹੰਸਰਾਜ ਹੰਸ ਨੂੰ ਫਰਮਾਇਸ਼ ਆਈ, ਉਹਨਾਂ ਨੇ ਗੀਤ ਵੀ ਸੁਣਾਏ ਔਰ ਗੀਤ ਸੁਣਾਉਂਦਿਆਂ ਸੁਣਾਉਂਦਿਆਂ ਉਹਨਾਂ ਨੇ ਚਾਹ ਵੀ ਜ਼ਰੂਰ ਪੀਤੀ ਔਰ ਉਸ ਚਾਹ ਦਾ ਲੁਤਫ ਉਠਾਉਂਦੇ ਉਠਾਉਂਦੇ ਹੰਸਰਾਜ ਹੰਸ ਨੇ ਜ਼ਰੂਰ ਹੇਕਾਂ ਲਾਈਆਂ, ਗੀਤ ਗੁਣਗੁਣਾਏ ਔਰ ਲੋਕਾਂ ਦੇ ਨਾਲ ਗੱਲਬਾਤ ਭਰਪੂਰ ਕੀਤੀ ਹੈ। ਇੱਥੇ ਜ਼ਰੂਰ ਹੰਸਰਾਜ ਹੰਸ ਨੂੰ ਖੁਸ਼ੀ ਹੋਈ ਹੋਵੇਗੀ, ਕਿਉਂਕਿ ਇਸ ਤੋਂ ਪਹਿਲਾਂ ਫਰੀਦਕੋਟ ਹਲਕਾ, ਇਸ ਦਾ ਦਿਹਾਤ ਖੇਤਰ ਹੰਸਰਾਜ ਹੰਸ ਦੇ ਵਾਸਤੇ ਮੁਸੀਬਤਾਂ ਹੀ ਲੈ ਕੇ ਆਇਆ। ਕਦੀ ਵੀ ਪ੍ਰਚਾਰ ਮੁਕੰਮਲ ਨਹੀਂ ਹੋ ਸਕਿਆ ਬਿਨਾਂ ਕਿਸੇ ਮੁਸੀਬਤ ਦੇ, ਬਿਨਾਂ ਕਿਸੇ ਰੌਲੇ ਦੇ, ਬਿਨਾਂ ਕਿਸੇ ਖਰੂਦ ਦੇ ਪ੍ਰਚਾਰ ਉਹਨਾਂ ਦਾ ਪੂਰਾ ਨਹੀਂ ਹੋ ਸਕਿਆ। ਪਰ ਆਖਿਰਕਾਰ ਕਰਮਜੀਤ ਅਨਮੋਲ ਦਾ ਲਗਾਇਆ ਗਿਆ ਅਖਾੜਾ ਤੇ ਉਹਦੇ ਤੇ ਦਾਅ ਖੇਡ ਗਏ ਹੰਸਰਾਜ ਹੰਸ, ਬਾਜ਼ੀ ਮਾਰ ਗਏ ਹੰਸਰਾਜ ਹੰਸ। ਉੱਥੇ ਆ ਕੇ ਜਦ ਨੂੰ ਹੰਸਰਾਜ ਹੰਸ ਨੇ ਆਪਣੀ ਮਹਿਫਲ ਬੰਨੀ, ਲੋਕ ਆਸੇ-ਪਾਸੇ ਇਕੱਠੇ ਰਹੇ, ਹੰਸਰਾਜ ਹੰਸ ਤੁਰ ਗਏ ਜਦੋਂ, ਤੇ ਉਸ ਤੋਂ ਬਾਅਦ ਜਦੋਂ ਕਰਮਜੀਤ ਅਨਮੋਲ ਉੱਥੇ ਪਹੁੰਚਦੇ ਨੇ ਤੇ ਉੱਥੇ ਕੀ ਵੇਖਦੇ ਨੇ? ਕੋਈ ਵੀ ਨਹੀਂ ਉੱਥੇ ਮੌਜੂਦ। ਗਿਣੇ ਚੁਣੇ ਲੋਕ ਹੁੰਦੇ ਨੇ, ਉਹਨਾਂ ਨਾਲ ਗੱਲਬਾਤ ਕਰਕੇ ਤੇ ਕਰਮਜੀਤ ਅਨਮੋਲ ਵੀ ਤੁਰਦੇ ਬਣਦੇ ਨੇ। ਯਾਨੀ ਕਿ ਜਿਹੜਾ ਮੇਲਾ ਕਰਮਜੀਤ ਅਨਮੋਲ ਨੇ ਆਪਣੇ ਵਾਸਤੇ ਸਜਾਇਆ, ਜਿਹੜਾ ਸਟੇਜ ਆਪਣੇ ਵਾਸਤੇ ਬੰਨਿਆ, ਉਹ ਮੇਲਾ ਤਾਂ ਹੰਸਰਾਜ ਹੰਸ ਲੁੱਟ ਕੇ ਲੈ ਗਏ। ਯਾਨੀ ਕਿ ਕਰਮਜੀਤ ਅਨਮੋਲ ਦੇ ਪਲਾਨ ਦੇ ਉੱਤੇ ਗਿੱਲਾ ਪੋਚਾ ਫੇਰ ਗਏ ਹੰਸਰਾਜ ਹੰਸ। ਖੈਰ, ਇਹਨਾਂ ਮਸਲਿਆਂ ਨੂੰ ਲੈ ਕੇ ਹੰਸਰਾਜ ਹੰਸ ਦਾ ਇਹ ਬਦਲਿਆ ਹੋਇਆ ਮਿਜਾਜ਼ ਵੇਖਣਾ ਨਾ ਭੁੱਲਿਓ, ਕਿਉਂਕਿ ਤਸਵੀਰਾਂ ਦੇ ਵਿੱਚੋਂ ਸਾਰੀਆਂ ਚੀਜ਼ਾਂ ਕੈਦ ਹੋਈਆਂ ਨੇ, ਕਿਵੇਂ ਹੰਸਰਾਜ ਹੰਸ ਬਦਲਵੇਂ ਪਹਿਰਾਵੇ 'ਚ ਆ ਕੇ ਤੇ ਲੋਕਾਂ ਨੂੰ ਆਪਣੇ ਗੀਤ ਸੁਣਾਉਂਦੇ ਨੇ ਔਰ ਗੱਲਾਂ ਗੱਲਾਂ ਦੇ ਵਿੱਚ, ਮਖੌਲ ਮਖੌਲ ਦੇ ਵਿੱਚ ਪ੍ਰਚਾਰ ਵੀ ਕਰ ਜਾਂਦੇ ਨੇ। ਚਾਹ ਦੀਆਂ ਚੁਸਕੀਆਂ ਦੇ ਨਾਲ ਹੰਸਰਾਜ ਹੰਸ ਦੀਆਂ ਹੇਕਾਂ, ਆਓ ਅਸੀਂ ਵੀ ਸੁਣਦੇ ਹਾਂ।
ਇਹ ਜੋ ਠੰਡੀ ਠੰਡੀ ਆਉਂਦੀ ਏ ਹਵਾ, ਕਮਲ ਵਾਲਾ ਫੁੱਲ ਖਿਲੇਗਾ।
ਕਮਲ ਠੰਡੀ ਆਉਂਦੀ ਏ ਹਵਾ, ਕਮਲ ਵਾਲਾ ਫੁੱਲ ਖਿਲੇਗਾ।
ਜੋ ਠੰਡੀ ਮੋਦੀ ਜੀ ਦਾ ਸੁਨੇਹਾ ਦਿਓ ਜਾ, ਕਮਲ ਵਾਲਾ
ਫੁੱਲ ਖਿਲੇਗਾ।
ਉਹ ਮੋਗੇ ਵਿੱਚ ਫੁੱਲ
ਖਿਲੇਗਾ।
ਇਹ ਜੋ ਠੰਡੀ ਠੰਡੀ ਆਉਂਦੀ ਏ ਹਵਾ, ਕਮਲ ਵਾਲਾ ਫੁੱਲ
ਖਿਲੇਗਾ।
ਜੋ ਠੰਡੀ
ਠੰਡੀ ਆਉਂਦੀ ਏ ਹਵਾ, ਕਮਲ ਵਾਲਾ ਫੁੱਲ ਖਿਲੇਗਾ।
ਮੋਦੀ ਜੀ ਦਾ ਸੁਨੇਹਾ ਦਿਓ ਜਾ, ਕਮਲ ਵਾਲਾ
ਫੁੱਲ ਖਿਲੇਗਾ।
ਉਹ ਮੋਗੇ ਵਿੱਚ ਫੁੱਲ
ਖਿਲੇਗਾ।
ਇਹ ਜੋ ਠੰਡੀ ਠੰਡੀ ਆਉਂਦੀ ਏ ਹਵਾ, ਕਮਲ ਵਾਲਾ ਫੁੱਲ
ਖਿਲੇਗਾ।
ਜੋ ਠੰਡੀ
ਠੰਡੀ ਆਉਂਦੀ ਏ ਹਵਾ, ਕਮਲ ਵਾਲਾ ਫੁੱਲ ਖਿਲੇਗਾ।
ਮੋਦੀ ਜੀ ਦਾ ਸੁਨੇਹਾ ਦਿਓ ਜਾ, ਕਮਲ।
Subscribe to One India channel and never miss an update.